ਹਰਿਆਣੇ ਤੇ ਸੈਂਟਰ ਦੀ ਪੁਲਿਸ ਨੇ ਉਹਨਾਂ ਦੇ ਉੱਤੇ ਅੱਥਰੂ ਗੈਸ ਤੇ ਗੋਲੀਆਂ ਮਾਰੀਆਂ, ਕਈ ਸ਼ਹੀਦ ਹੋ ਗਏ ਹੈ। ਔਰ ਬੀਜੇਪੀ ਨੇ ਤੇ ਆਰਐਸਐਸ ਨੇ ਇੱਕ ਲੜਨ ਵਾਲੀ ਆਪਣੀ ਪਾਰਟੀ ਦੀ ਫੌਜ ਬਣਾਤੀ ਹੈ, ਜਿਸ ਨੂੰ ਮਿਲਟਰੀ ਟ੍ਰੇਨਿੰਗ ਦਿੱਤੀ ਗਈ ਹੈ। ਜਦੋਂ ਹਰਿਆਣਾ ਤੇ ਸੈਂਟਰ ਦੀਆਂ ਪੁਲਿਸਾਂ ਸਾਡੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾ ਰਹੀਆਂ ਸੀ, ਅੱਥਰੂ ਸਿੱਟ ਰਹੀਆਂ ਸੀ ਗੈਸ, ਉਹਦੀ ਆੜ ਦੇ ਵਿੱਚ ਇਹ ਆਰਐਸਐਸ ਦੀ ਮਿਲਟਰੀ ਦੇ ਬੰਦੇ ਸਾਡੇ ਕਿਸਾਨਾਂ ਦੇ ਇਲਾਕੇ ਦੇ ਵਿੱਚ ਘੁਸਪੈਠ ਕਰਤੀ। ਉਹਨਾਂ ਦੇ ਟਰੈਕਟਰਾਂ ਦੇ ਇੰਜਨਾਂ ਦੇ ਵਿੱਚ ਮਿੱਠਾ ਪਾਤਾ, ਖੰਡ ਪਾਤੀ, ਜਿਹਦੇ ਨਾਲ ਸਾਰੇ ਇੰਜਨ ਬਿਲਕੁਲ ਖਰਾਬ ਹੋ ਗਏ। ਓਵਰਹਾਲ ਹੋਣਗੇ, ਕਿੰਨੇ ਹਜ਼ਾਰ ਲੱਗੂਗਾ, ਇਹ ਤੁਸੀਂ ਆਪ ਹੀ ਜਾਣਦੇ ਹੋ। ਇਹੋ ਜਿਹੀ ਹਰਕਤ, ਇਹ ਕਹਿੰਦੇ ਹੈ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਇੱਕ ਹਿੰਦੁਸਤਾਨ ਹੈ। ਫਿਰ ਮੈਂ ਪੁੱਛਦਾ ਕਿ ਪੰਜਾਬ ਤੇ ਦਿੱਲੀ ਦੇ ਬਾਰਡਰ ਦੇ ਉੱਤੇ ਤੁਸੀਂ ਰੋਕ ਕਿਉਂ ਲਗਾਈ ਹੈ? ਏਡੇ ਵੱਡੇ ਸੀਮੈਂਟ ਦੇ ਪੱਥਰ ਖੜੇ ਕਰ ਦਿੱਤੇ ਹੈ, ਉੱਥੋਂ ਦੀ ਕੋਈ ਦਿੱਲੀ ਨੂੰ ਜਾ ਨਹੀਂ ਸਕਦਾ। ਫਿਰ ਮੈਂ ਪੁੱਛਦਾ, ਮੋਦੀ ਸਾਹਿਬ, ਇਹ ਨਵਾਂ ਬਾਰਡਰ ਹੋਊਗਾ? ਹਿੰਦੁਸਤਾਨ, ਪੰਜਾਬ, ਕਸ਼ਮੀਰ, ਹਿਮਾਚਲ ਪ੍ਰਦੇਸ਼ ਦਾ, ਤੇ ਇਹ ਅਲੱਗ ਮੁਲਕ ਬਣੂਗਾ? ਮੇਰਾ ਕਹਿਣ ਦਾ ਮਤਲਬ ਹੈ ਕਿ ਨਫ਼ਰਤ ਦੇ ਨਾਲ ਇਹ ਲੋਕ ਸਾਡੇ ਖਿਲਾਫ ਭਰੇ ਪਏ ਹੈ। ਇਲੈਕਸ਼ਨ ਜਿੱਤਣ ਦੇ ਲਈ ਰਾਮ ਮੰਦਰ ਟੈਲੀਵਿਜ਼ਨ ਤੇ ਬਣਾਤਾ ਕਿ ਅਸੀਂ ਰਾਮ ਮੰਦਰ ਬਣਾਇਆ। ਰਾਮ ਮੰਦਰ ਜ਼ਰੂਰ ਬਣਾਓ, ਪਰ ਮੋਦੀ ਜੀ, ਬੀਜੇਪੀ, ਹਿੰਦੂ ਦਾ ਧਾਰਮਿਕ ਜਿਹੜਾ ਦਰਿਆ ਹੈ, ਉਹ ਗੰਗਾ ਹੈ। ਗੰਗਾ ਜਿਹੜੇ ਜਿਹੜੇ ਸ਼ਹਿਰਾਂ ਦੇ ਕੋਲੋਂ ਦੀ ਲੰਘਦੀ ਹੈ, ਸਾਰਾ ਮਿਊਨਿਸਪੈਲਿਟੀ ਦਾ ਗੰਦ ਗੰਗਾ ਦੇ ਵਿੱਚ ਸਿੱਟਦੇ ਹੋ। ਜੇ ਤੁਸੀਂ ਕਿਤੇ ਵੀ ਜਾਣਾ ਹੋਵੇ ਸ਼ਹਿਰਾਂ ਦੇ ਵਿੱਚ, ਹੁਣ ਵਾਰਾਣਸੀ ਯੂਪੀ ਤੇ ਗੰਗਾ ਦੇ ਉੱਤੇ ਸਭ ਤੋਂ ਵੱਡਾ ਸ਼ਹਿਰ ਹੈ। ਸਾਡੇ ਮੋਦੀ ਸਾਹਿਬ ਉੱਥੋਂ ਦੇ MP ਹੈ, MP ਹੋਣ ਦੇ ਨਾਤੇ ਵਾਰਾਣਸੀ ਜਾਣਾ ਪੈਂਦਾ। ਜਦੋਂ ਉਹ ਗੁਸਲਖਾਨੇ ਜਾਂਦੇ ਹੈ, ਹੁਣ ਦੇਖੋ, ਪ੍ਰਾਈਮ ਮਿਨਿਸਟਰ ਹੈ, ਪ੍ਰਾਈਮ ਮਿਨਿਸਟਰ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਪ੍ਰਾਈਮ ਮਿਨਿਸਟਰ। ਉਹਦੇ ਕੋਲੇ ਸਲਾਹਕਾਰ ਹੁੰਦੇ ਹੈ, ਉਹਨੂੰ ਰੋਕਣ ਵਾਲੇ ਹੁੰਦੇ ਹੈ, ਉਹਨੂੰ ਦਲੀਲ ਦੇਣ ਵਾਲੇ ਹੁੰਦੇ ਹੈ। ਪਰ ਜਦੋਂ ਇਹ ਆਪਣਾ ਪੇਟ ਸਾਫ਼ ਕਰਦਾ ਤੇ ਚੇਨ ਖਿੱਚਦਾ, ਸਾਰੀ ਗੰਦਗੀ ਪ੍ਰਾਈਮ ਮਿਨਿਸਟਰ ਦੇ ਪੇਟ ਦੀ ਗੰਗਾ ਦੇ ਵਿੱਚ ਜਾਂਦੀ ਹੈ। ਹੁਣ ਇਦੋਂ ਜ਼ਿਆਦਾ ਮੈਂ ਤੁਹਾਨੂੰ ਕੀ ਕਹਿ ਸਕਾਂ ਕਿ ਜਿਹੜੇ ਲੋਕ ਆਪਣੇ ਧਰਮ ਨੂੰ ਨਹੀਂ ਸਾਂਭ ਸਕਦੇ, ਉਹ ਤੁਹਾਨੂੰ ਤੇ ਮੈਨੂੰ ਤੇ ਇੰਡੀਆ ਨੂੰ ਕਿਵੇਂ ਸਾਂਭਣਗੇ? ਇਹ ਮੈਨੂੰ ਮੋਦੀ ਸਾਹਿਬ ਤੇ ਸਾਰੇ ਜਿਹੜੇ ਮੇਰੇ ਹਿੰਦੂ ਭਰਾ ਹੈ, ਉਹ ਮੈਨੂੰ ਸਮਝਾਉਣ ਕਿ ਇਹ ਲੋਕ ਤੁਹਾਨੂੰ ਸਾਂਭ ਸਕਦੇ ਹੈ? ਚੀਨ ਦਾ ਬਾਰਡਰ ਨੱਪਿਆ ਪਿਆ। 2020 ਦੇ ਵਿੱਚ ਤੇ 2022 ਦੇ ਵਿੱਚ ਚੀਨ ਦੀਆਂ ਫੌਜਾਂ ਨੂੰ 8000 ਸਕੁਅਰ ਕਿਲੋਮੀਟਰ ਕਬਜ਼ਾ ਕਰਵਾਤਾ ਮੋਦੀ ਸਰਕਾਰ ਨੇ। 1962 ਦੇ ਵਿੱਚ ਨਹਿਰੂ ਦੀ ਸਰਕਾਰ ਨੇ 40,000 ਸਕੁਅਰ ਕਿਲੋਮੀਟਰ ਲਦਾਖ ਦਾ ਇਲਾਕਾ ਚੀਨ ਨੂੰ ਦੇ ਦਿੱਤਾ। ਤੁਹਾਨੂੰ ਪਤਾ ਹੈ ਲਦਾਖ ਦੀ ਗੱਲ ਮੈਂ ਕਿਉਂ ਦੁਬਾਰਾ ਦੁਬਾਰਾ ਕਰਦਾ? ਕਿਉਂ ਕਰਕੇ 1834 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਨੇ ਲਦਾਖ ਫਤਿਹ ਕਰਕੇ ਤੇ ਸਿੱਖ ਰਾਜ ਦੇ ਨਾਲ ਉਹਦਾ ਹਿੱਸਾ ਬਣਾਤਾ ਸੀਗਾ। ਇਹ ਸਾਡੀ ਧਰਤੀ ਹੈ, ਤਦੇ ਸਾਨੂੰ ਦਰਦ ਹੈ ਕਿ ਇਹ ਹਿੰਦੂਤਵਾ ਦੇ ਲੋਕ ਸਾਡਾ ਜਿੱਤਿਆ ਹੋਇਆ ਇਲਾਕਾ ਚੀਨ ਨੂੰ ਦੇ ਦਿੱਤਾ। ਫਿਰ ਕਸ਼ਮੀਰ ਦੀ ਗੱਲ ਕਰਾਂ, ਕਸ਼ਮੀਰ ਨੂੰ ਫਤਿਹ ਕੀਤਾ ਮਹਾਰਾਜਾ ਰਣਜੀਤ ਸਿੰਘ ਤੁਹਾਡੀਆਂ ਫੌਜਾਂ ਨੇ। ਅਫਗਾਨਿਸਤਾਨ ਕਦੇ ਫਤਿਹ ਨਹੀਂ ਹੋਇਆ ਅੱਜ ਤੱਕ ਵੀ, ਨਾ ਬਰਤਾਨੀਆ ਤੋਂ, ਨਾ ਰੂਸ ਤੋਂ, ਤੇ ਅਮਰੀਕਾ ਦੀਆਂ ਫੌਜਾਂ ਸਾਲ ਹੀ ਹੋਈਆਂ, ਛੱਡ ਕੇ ਅਫਗਾਨਿਸਤਾਨ ਚਲੀਆਂ ਗਈਆਂ। ਇਹ ਸਿਰਫ ਸਿੱਖ ਫੌਜਾਂ ਨੇ ਅਫਗਾਨਿਸਤਾਨ ਫਤਿਹ ਕੀਤਾ। ਤੇ ਜਦੋਂ ਫਤਿਹ ਕੀਤਾ, ਮਹਾਰਾਜਾ ਰਣਜੀਤ ਸਿੰਘ ਨੇ ਫਤਿਹ ਦੇ ਵਿੱਚ ਕਸ਼ਮੀਰ ਦਾ ਹਿੱਸਾ ਮੰਗਿਆ। ਇਸ ਤੋਂ ਪਹਿਲਾਂ ਕਸ਼ਮੀਰ ਅਫਗਾਨਿਸਤਾਨ ਦਾ ਸੂਬਾ ਸੀ। ਅੱਜ ਸਾਧ ਸੰਗਤ ਜੀ, ਇਹ ਹਿੰਦੁਸਤਾਨ ਦੀ ਸਿਆਸਤ, ਇੱਥੋਂ ਦੀ ਸਰਕਾਰ ਇਸ ਨੂੰ ਇੱਕ ਕਰਕੇ ਨਹੀਂ ਰੱਖ ਸਕਦੀ।
ਅੱਧਾ ਪਾਕਿਸਤਾਨ ਨੂੰ ਕਸ਼ਮੀਰ ਦਿੱਤਾ, ਇੱਕ ਹਿੱਸਾ ਚੀਨ ਨੂੰ ਦੇ ਦਿੱਤਾ, ਇੱਕ ਹਿੱਸਾ ਆਪਣੇ ਕੋਲੇ ਹੈ। ਤੇ ਜਿਹੜੀਆਂ ਫੌਜਾਂ ਨੇ ਫਤਿਹ ਕਰਕੇ ਕਸ਼ਮੀਰ ਹਿੰਦੁਸਤਾਨ ਦੇ ਨਾਲ ਲਾਇਆ, ਸਿੱਖ ਰਾਜ ਦੇ ਨਾਲ ਲਾਇਆ, ਉੱਥੇ ਪੰਜਾਬੀ ਬੋਲਣੀ ਬੰਦ ਕਰ ਦਿੱਤੀ ਹੈ ਮੋਦੀ ਸਰਕਾਰ ਨੇ। ਅੱਜ ਉੱਥੇ ਪੰਜਾਬੀ ਤੁਸੀਂ ਪੜ੍ਹ ਨਹੀਂ ਸਕਦੇ, ਸਿੱਖ ਨਹੀਂ ਸਕਦੇ। ਇਹੋ ਜਿਹੀ ਢਿਬਰੀ ਟਾਈਟ ਕੀਤੀ ਹੋਈ ਹੈ ਸਾਡੀਆਂ ਘੱਟ ਗਿਣਤੀਆਂ ਦੇ ਉੱਤੇ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿਵੇਂ ਤਰ੍ਹਾਂ ਤਰ੍ਹਾਂ ਘੱਟ ਗਿਣਤੀਆਂ ਰੰਗਰੇਟੇ ਸਿੱਖ ਤੇ ਆਦਿਵਾਸੀ ਕਰ ਰਹੇ ਹੈ। ਸਾਡੀ ਪ੍ਰੈਜ਼ੀਡੈਂਟ ਜਿਹਨੂੰ ਰਾਸ਼ਟਰ ਕਹਿੰਦੇ ਆ, ਉਹ ਬੀਬੀ ਹੈ, ਉਹ ਆਦਿਵਾਸੀ ਹੈ। ਅੱਜ 10 ਦਿਨ ਹੋਏ ਹੈ, ਛੱਤੀਸਗੜ੍ਹ ਦੇ ਵਿੱਚ ਜਿਹੜਾ ਇੱਕ ਸੂਬਾ ਹੈ, ਉੱਥੇ 11 ਆਦਿਵਾਸੀ, ਉਹਨਾਂ ਨੂੰ ਕਹਿ ਕੇ ਕਿ ਇਹ ਨਕਸਲਾਈਟ ਸੀਗੇ, ਉਹਨਾਂ ਵਿੱਚ ਇੱਕ ਬੀਬੀ ਵੀ ਸੀ, ਉਹ ਵੀ ਗੋਲੀ ਮਾਰ ਕੇ ਮਾਰਤੀ। ਹੁਣ ਤੁਸੀਂ ਦੱਸੋ ਕਿ ਅਸੀਂ ਕਿੱਥੇ ਜਾਵਾਂਗੇ? ਜੇ ਅਸੀਂ ਆਪਣੇ ਹੱਕ ਮੰਗਦੇ ਹਾਂ, ਸਾਨੂੰ ਕਦੇ ਨਕਸਲਾਈਟ ਕਹਿ ਦਿੰਦੇ ਆ, ਕਦੇ ਵੱਖਵਾਦੀ ਕਹਿ ਦਿੰਦੇ ਆ, ਕਦੇ ਕੁਛ ਕਹਿ ਦਿੰਦੇ ਆ। ਅੱਜ ਸੈਂਟਰ ਦੇ ਸਾਰੇ ਵਜ਼ੀਰ ਕਹੀ ਜਾਂਦੇ ਆ ਕਿ ਜਿਹੜਾ ਵੀ ਆਜ਼ਾਦੀ ਦੀ ਗੱਲ ਕਰੂਗਾ, ਜਿੱਥੇ ਵੀ ਜਾਏ, ਅਸੀਂ ਉਸ ਨੇ ਮਗਰ ਚੱਲਾਂਗੇ ਤੇ ਜਾਨੋਂ ਮਾਰ ਦਾਂਗੇ। ਕਿਸੇ ਨੇ ਕੋਈ ਗੱਲ ਬੰਦੂਕਧਾਰੀ ਨਹੀਂ ਕੀਤੀ, ਪਰ ਕੈਨੇਡਾ ਦੇ ਵਿੱਚ ਮੋਦੀ ਸਰਕਾਰ ਨੇ ਹਰਦੀਪ ਸਿੰਘ ਨਿੱਜਰ ਨੂੰ ਮਰਵਾਤਾ, ਮਲਕ ਨੂੰ ਮਰਵਾਤਾ, ਰਿਪੁਦਮਨ ਸਿੰਘ ਨੂੰ, ਸੁਖਦੀਪ ਸਿੰਘ ਲਾਗੇ ਮੋਗੇ ਦਾ ਨੌਜਵਾਨਾਂ ਨੂੰ ਮਰਵਾਤਾ, ਬਰਤਾਨੀਆ ਦੇ ਵਿੱਚ ਖੰਡੇ ਨੂੰ ਮਰਵਾ ਦਿੱਤਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ, ਰੋਡੇ ਨੂੰ ਮਰਵਾਤਾ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ, ਇੱਥੇ ਪੰਜਾਬ ਦੇ ਵਿੱਚ ਸਾਡੇ ਮੂਸੇਵਾਲੇ ਨੂੰ ਮਰਵਾਤਾ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਕੀ ਆਪਾਂ ਚੁੱਪ ਕਰਕੇ ਬੈਠੇ ਰਹਾਂਗੇ? ਨਹੀਂ ਮੋਦੀ ਸਾਹਿਬ, ਸਿੱਖ ਨਹੀਂ ਬੈਠੂਗਾ ਚੁੱਪ ਕਰਕੇ, ਤੁਹਾਨੂੰ ਮੈਂ ਦੱਸ ਦਿੰਦਾ।
ਬੋਲੇ ਸੋ ਨਿਹਾਲ।
ਸਾਡੀ ਤਾਕਤ ਸਾਰੀ ਦੁਨੀਆ ਦੇ ਵਿੱਚ ਫੈਲ ਗਈ ਹੈ। ਅਸੀਂ ਤੁਹਾਡੀਆਂ ਸਾਰੀਆਂ ਐਮਬਸੀਆਂ ਨੂੰ ਜੇ ਇੱਥੋਂ ਅਸੀਂ ਆਵਾਜ਼ ਦੇਤੀ, ਜੈਮ ਕਰ ਦਾਂਗੇ, ਘਿਰਾਓ ਕਰ ਦਾਂਗੇ ਔਰ ਤੁਸੀਂ ਦੁਨੀਆ ਦੇ ਵਿੱਚ ਸ਼ਰਮਿੰਦੇ ਹੋਵੋਗੇ। ਤੇ ਤੁਸੀਂ ਜਿਹੜਾ ਪੰਨੂ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਹੈ, ਉਹ ਨੰਗੀ ਹੋ ਗਈ ਹੈ। ਅਮਰੀਕਾ ਨੇ ਫੜ ਲਏ ਬੰਦੇ। ਤੇ ਕਾਨੂੰਨ ਸਾਡਾ ਹਿੰਦੁਸਤਾਨ ਦਾ ਹੈਗਾ ਕਿ ਜਿਹੜਾ ਵੀ ਹਿੰਦੁਸਤਾਨ ਦਾ ਰਿਸ਼ਤਾ, ਹਿੰਦੁਸਤਾਨ ਦੇ ਦੋਸਤਾਨਾ ਦਾ ਨਾਲ ਜਿਹੜਾ ਹਿੱਸਾ ਕਿਸੇ ਮੁਲਕ ਦਾ, ਉਹ ਜੇ ਖਰਾਬ ਕਰੂਗਾ, ਉਹ ਮੁਜਰਮ ਹੈ, ਉਹਦੇ ਉੱਤੇ ਮੁਕੱਦਮਾ ਚੱਲ ਸਕਦਾ ਹੈ। ਮੈਂ ਕਹਿੰਦਾ ਕਿ ਮੋਦੀ ਸਰਕਾਰ ਨੇ ਕੈਨੇਡਾ ਤੇ ਅਮਰੀਕਾ ਦੇ ਨਾਲ ਉੱਥੇ ਉਹਨਾਂ ਦੇ ਸਿੱਖ ਮਰਵਾ ਕੇ ਇਹ ਰਿਸ਼ਤਾ ਖਰਾਬ ਕੀਤਾ। ਇਹਨਾਂ ਦੇ ਉੱਤੇ ਫੌਜਦਾਰੀ ਹੋਣੀ ਚਾਹੀਦੀ ਹੈ, ਮੋਦੀ ਦੇ ਉੱਤੇ, ਗ੍ਰਹਿ ਵਜ਼ੀਰ ਸ਼ਾਹ ਦੇ ਉੱਤੇ, ਫਿਰ ਜਿਹੜਾ ਵਿਦੇਸ਼ੀ ਵਜ਼ੀਰ ਹੈ ਜੈ ਸ਼ੰਕਰ, ਜਿਹੜਾ ਸਿਕਿਉਰਿਟੀ ਦਾ ਐਡਵਾਈਜ਼ਰ ਹੈ, ਉਹਦੇ ਉੱਤੇ ਫੌਜਦਾਰੀ ਦੇ ਕੇਸ ਦਰਜ ਕੀਤੇ ਜਾਣ। ਸ਼ਾਇਦ ਤੁਸੀਂ ਇਸ ਨੂੰ ਸਮਝ ਨਹੀਂ ਸਕੋਗੇ, ਪਰ ਮੇਰਾ ਕਹਿਣ ਦਾ ਮਤਲਬ ਹੈ ਕਿ ਇਹਨਾਂ ਨੇ ਜਿਹੜੀ ਰਾਜ ਗੱਦੀ ਦੇ ਉੱਤੇ ਬੈਠੇ ਹੈ, ਸਿੱਖ ਮਰਵਾ ਕੇ ਆਪਣੇ ਦੇਸ਼ ਦਾ ਕਾਨੂੰਨ ਤੋੜਤਾ ਔਰ ਬਾਹਰ ਦੇ ਮੁਲਕਾਂ ਦੇ ਵਿੱਚ ਸਿੱਖਾਂ ਨੂੰ ਸ਼ਹੀਦ ਕਰਵਾਇਆ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਬਿਆਨ ਦਿੱਤਾ ਕਿ ਹਿੰਦੁਸਤਾਨ ਦੀਆਂ ਖੁਫੀਆ ਏਜੰਸੀਆਂ ਨੇ ਸਾਡੇ ਜਿਹੜੇ ਸਿੱਖ ਵਸਦੇ ਕੈਨੇਡੀਅਨ ਹੈ, ਉਹਨਾਂ ਨੂੰ ਮਰਵਾਇਆ। ਅਮਰੀਕਾ ਨੂੰ ਪਤਾ ਲੱਗ ਗਿਆ, ਇਹਨਾਂ ਨੂੰ ਨੰਗੇ ਕਰਤਾ। ਸੋ ਸਾਧ ਸੰਗਤ ਜੀ, ਹੁਣ ਮੌਕਾ ਆਪਾਂ ਜੁੜੀਏ, ਪਾਰਲੀਮੈਂਟ ਦੇ ਵਿੱਚ ਪਹੁੰਚੀਏ। ਮੈਂ ਸਿਰਫ ਇਕੱਲਾ, ਮੈਨੂੰ ਦੋ ਚਾਰ ਬੰਦੇ ਹੋਰ ਚਾਹੀਦੇ ਐ ਜਿਹੜੇ ਮੇਰੇ ਨਾਲ ਖੜਨ ਤੇ ਮੇਰੇ ਨਾਲ ਸਾਥ ਦੇਣ। ਇਕੱਲਾ ਬੰਦਾ ਸਾਰਾ ਕੁਝ ਨਹੀਂ ਕਹਿ ਸਕਦਾ, ਪਰ ਮੈਂ ਸਾਰਾ ਕੁਝ ਕਹਿ ਚੁੱਕਿਆ ਕਿ ਤੁਸੀਂ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਗੋਲੀ ਮਾਰ ਕੇ ਸ਼ਹੀਦ ਕੀਤਾ। ਦੇਖ ਰਹੇ ਸੀ ਮੇਰੇ ਵੱਲ ਅੱਖਾਂ ਕੱਢ ਕੱਢ ਕੇ, ਮੈਂ ਕਿਹਾ ਦੇਖੀ ਜਾਓ, ਪਰ ਸਿੱਖ ਚੁੱਪ ਨਹੀਂ ਕਰੂਗਾ।
ਇਹਦਾ ਤੁਹਾਨੂੰ ਦੇਣਾ ਪਊਗਾ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਆਪਾਂ ਸਾਰੇ ਇਕੱਠੇ ਹੋ ਕੇ, ਇੱਕ ਹੋ ਕੇ, ਮੈਂਬਰ ਪਾਰਲੀਮੈਂਟ ਸਾਡੇ ਸਾਰੇ ਪੰਜਾਬ ਦੇ ਹਰਿਆਣੇ ਦੇ ਵਿੱਚ ਖੜ ਗਏ ਆ, ਉਹਨਾਂ ਨੂੰ ਵੋਟਾਂ ਪਾ ਕੇ ਆਪਾਂ ਪਾਰਲੀਮੈਂਟ ਦੇ ਵਿੱਚ ਭੇਜੀਏ, ਜਿੱਥੇ ਅਸੀਂ ਮੰਗੀਏ ਇਨਸਾਫ। ਇਨਸਾਫ ਮੰਗੀਦਾ ਨਹੀਂ ਹੁੰਦਾ, ਇਨਸਾਫ ਹੱਕ ਹੈ ਸਾਡਾ। ਅਸੀਂ ਇਸ ਦੇਸ਼ ਦੇ ਪੁੱਤ ਹੈ, ਸਾਥੋਂ ਇਨਸਾਫ ਇਹ ਖੋ ਨਹੀਂ ਸਕਦੇ ਹੈਗੇ। ਸੋ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਕੜੇ ਹੋ ਕੇ ਆਪਾਂ ਵੋਟਾਂ ਪਾਵਾਂਗੇ ਤੇ ਅਕਾਲੀ ਦਲ ਅੰਮ੍ਰਿਤਸਰ ਨੂੰ ਪਾਰਲੀਮੈਂਟ ਵਿੱਚ ਭੇਜਾਂਗੇ।